ਜਿੱਥੇ ਇੱਕ ਪਾਸੇ ਨਹਿਰਾਂ ਵਿੱਚ ਨਹਿਰੀ ਪਾਣੀ ਛੱਡ ਦਿੱਤਾ ਗਿਆ ਹੈ, ਉੱਥੇ ਹੀ ਨਹਿਰੀ ਪਾਣੀ ਆਉਣ ਕਾਰਨ ਜਿੱਥੇ ਜਿੱਥੇ ਨਹਿਰਾਂ ਕਮਜ਼ੋਰ ਹਨ ਜਾਂ ਨਹਿਰੀ ਪਾਣੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਨਹਿਰਾਂ ਵਿਭਾਗ ਵੱਲੋਂ ਸਹੀ ਢੰਗ ਨਾਲ ਸਾਫ਼ ਨਹੀਂ ਕਰਾਈਆਂ ਗਈਆਂ, ਉੱਥੇ ਪਾਣੀ ਇਕੱਠਾ ਹੋਣ ਨਾਲ ਵਿੱਚ ਖੋਰ ਪੈ ਜਾਂਦਾ ਹੈ ਅਤੇ ਨਹਿਰਾਂ ਟੁੱਟ ਜਾਂਦੀਆਂ ਹਨ। ਅਜਿਹਾ ਹੀ ਇੱਕ ਮਾਮਲਾ ਫਾਜ਼ਿਲਕਾ ਜ਼ਿਲ੍ਹੇ ਦੇ ਹਲਕਾ ਬੱਲੂਆਣਾ ਦੇ ਪਿੰਡ ਬਜੀਦਪੁਰਾ ਕੋਲ ਅੱਜ ਸਵੇਰੇ ਤੜਕਸਾਰ ਵੇਖਣ ਨੂੰ ਮਿਲਿਆ, ਜਿੱਥੇ ਲੰਬੀ ਮਾਈਨਰ ਟੁੱਟ ਗਈ ਅਤੇ ਤੁਸੀਂ ਵੇਖੋ ਵੀ ਖੇਤਾਂ 'ਚ ਪਾਣੀ ਪਾਣੀ ਭਰ ਗਿਆ ਹੈ। ਜ਼ਿਮੀਂਦਾਰਾਂ ਦੀ ਤੂੜੀ ਜੋ ਬ- ਕੁਝ ਬਣ ਗਈ ਸੀ ਅਤੇ ਕੁਝ ਬਣਨ ਵਾਲੀ ਸੀ ਅਤੇ ਕਈ ਮੋਟਰਾਂ, ਕਈ ਪਸ਼ੂਆਂ ਦੇ ਚਾਰੇ ਅਤੇ ਕਈ ਪਸ਼ੂ ਇਸ ਪਾਣੀ ਵਿੱਚ ਪੂਰੀ ਤਰ੍ਹਾਂ ਡੁੱਬ ਗਏ ਹਨ ਅਤੇ ਕਈ ਘਰਾਂ ਦਾ ਨੁਕਸਾਨ ਹੋਇਆ ਹੈ, ਜਿਸ ਤੋਂ ਬਾਅਦ ਜ਼ਿਮੀਂਦਾਰਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਵੀ ਉਹ ਤੂੜੀ ਬਣਾਉਣ ਤੋਂ ਬੈਠੇ ਸੀ ਅਤੇ ਤੂੜੀ ਬਣਾਉਣੀ ਸੀ, ਕਣਕਾਂ ਵੱਢ ਲਈਆਂ ਸੀ, ਪਰ ਨਹਿਰ ਟੁੱਟਣ ਕਾਰਨ ਉਹਨਾਂ ਦਾ ਵੱਡਾ ਨੁਕਸਾਨ ਹੋ ਗਿਆ ਹੈ। ਮੋਟਰਾਂ ਡੁੱਬ ਗਈਆਂ ਹਨ, ਪਸ਼ੂਆਂ ਦਾ ਚਾਰਾ ਜੋ ਖੇਤਾਂ ਵਿੱਚ ਲੱਗਾ ਸੀ ਉੱਥੇ ਪਾਣੀ ਭਰ ਗਿਆ ਹੈ। ਜੋ ਪਾੜ ਹੈ ਉਹ ਅੱਜ ਸਵੇਰ ਤੱਕ ਲਗਭਗ ਸੱਤਰ ਤੋਂ ਸੌ ਫੁੱਟ ਦਾ ਪੈ ਗਿਆ ਸੀ ਅਤੇ ਡੇਢ ਸੌ ਏਕੜ ਦੇ ਵਿੱਚ ਪਾਣੀ ਭਰ ਗਿਆ ਸੀ। ਮੌਕੇ ਤੇ ਜ਼ਿਮੀਂਦਾਰਾਂ ਦਾ ਅਤੇ ਲੋਕਾਂ ਦਾ ਸਰਕਾਰ ਤੋਂ ਕੀ ਮੰਗ ਕੀਤੀ ਗਈ ਹੈ ਅਤੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੂੰ ਪਿੰਡ ਬਜੀਦਪੁਰਾ ਕੋਲ ਜਦੋਂ ਬੁਲਾਇਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲ ਗਈ ਹੈ ਅਤੇ ਠੇਕੇਦਾਰ ਨੂੰ ਕੰਮ ਦੇ ਦਿੱਤਾ ਗਿਆ ਹੈ। ਦੋ ਦਿਨਾਂ ਦੇ ਵਿੱਚ ਇਹ ਜੋ ਪਾੜ ਪਿਆ ਇਸ ਨੂੰ ਮੁਕੰਮਲ ਕਰ ਲਿਆ ਜਾਵੇਗਾ। ਪੱਕਾ ਖਾਲ ਤੋੜ ਕੇ ਪਾਣੀ ਕਢਾਇਆ ਗਿਆ ਹੈ। ਨੁਕਸਾਨ ਜੋ ਹੋਇਆ ਹੈ ਤੁਹਾਡੇ ਸਾਹਮਣੇ ਹੈ। ਇਸ ਬਾਰੇ ਸਰਕਾਰ ਨੂੰ ਲਿਖ ਦਿੱਤਾ ਗਿਆ ਹੈ। ਹੋਰ ਕੀ ਕੁਝ ਹੋਇਆ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕੀ ਕਹਿਣਾ ਚਾਹੋਗੇ ਸੁਖਮੰਦਰ ਜੀ?
ਇਹ ਜੀ ਵੇਖੋ, ਕਹਿਣਾ ਤਾਂ ਕੀ ਜਾਵਾ ਵੀ ਲਗਭਗ ਨਹਿਰ ਤੜਕੇ ਚਾਰ ਕੁ ਵਜੇ ਟੁੱਟੀ ਹੈ ਕਿ ਸਾਡੇ ਮੌਕੇ ਤੇ ਜਿਹੜੇ ਨਗਰ ਦੇ ਸਰਪੰਚ ਜਸਵਿੰਦਰ ਸਿੰਘ ਦੀ ਢਾਣੀ, ਉਹ ਤੜਕੇ ਜਦੋਂ ਸਾਢੇ ਕੁ ਪੰਜ ਵਜੇ ਉੱਠੇ ਹੈ ਤਾਂ ਉਹਨਾਂ ਨੇ ਦੇਖਿਆ ਵੀ ਪਾਣੀ ਇੱਧਰ ਆਇਆ ਪਿਆ ਤਾਂ ਨਹਿਰ ਟੁੱਟੀ ਹੈ।
ਹੂੰ ਹੂੰ
ਤਾਂ ਉਹਨਾਂ ਨੇ ਫਿਰ ਮਹਿਕਮੇ ਨੂੰ ਇਤਲਾਹ ਕਰੀ ਹੌਲੀ ਮਤਲਬ। ਤੇ ਇਹ ਜਿਹੜਾ ਦੇਖੋ ਤੁਸੀਂ ਨੁਕਸਾਨ ਕਿੰਨਾ ਸਾਡੇ ਕਿਸਾਨਾਂ ਦਾ ਹੋਇਆ। ਇੱਧਰ ਸਾਡੇ ਰਣਜੀਤ ਸਿੰਘ ਭੁੱਲਰ ਖੜੇ ਆ, ਚਾਰ ਸਪੇਰੋਂ ਢਾਣੀ ਡੁੱਬੀ ਖੜੀ ਹੈ, ਤੂੜੀ ਹੈ ਜਿਹੜੀ ਉਧਰ ਫਿਲੌਰ ਸਿੰਘ ਸਾਬਕਾ ਸਰਪੰਚ ਕੀ ਜਿਹੜੀ ਸੱਤਰ ਅੱਸੀ ਟਰਾਲੀਆਂ ਤੂੜੀ ਇੱਧਰ ਇਹਨਾਂ ਦੇ ਅ, ਬਾਣ ਪਿਆ ਸੀ, ਸ- ਜਸਵਿੰਦਰ ਸਰਪੰਚ ਕਾ ਹੀ ਪਿਆ ਸੀ, ਇਹਦੇ ਚ ਪੱਲਰ ਪਿਆ ਸੀ ਸਾਰਾ ਕੁਲਦੀਪ ਸਿੰਘ ਦਾ, ਉਹ ਸਾਰਾ ਨਸ਼ਟ ਹੋ ਗਿਆ। ਪਨੀਰੀਆਂ ਲਾਈਆਂ ਸੀ ਲੋਕਾਂ ਨੇ, ਉਹ ਸਾਰੀਆਂ
ਰਾਜਸਿੰਦਰ ਸਿੰਘ ਜੀ, ਪਿੰਡ ਵਜੀਦਪੁਰਾ ਸਰਪੰਚ।
ਹੂੰ ਜੀ। ਇੱਕ ਲੰਬੀ ਮਾਈਨਰ ਟੁੱਟੀ ਹੈ ਸਰ, ਕੀ ਕਾਰਨ ਕੀ ਰਿਹਾ, ਕਿੰਨੀ ਕੁ ਫੁੱਟ ਦਾ ਪਾੜ ਪਿਆ?
ਕਾਰਨ ਜੀ ਖੱਡ ਵਗੈਰਾ ਹੋ ਸਕਦੀ ਹੈ, ਪਾੜ ਇਸ ਟਾਈਮ ਹੈਗਾ ਜੀ ਪੰਜਾਹ ਪਚਵੰਜਾ ਫੁੱਟ ਤੋਂ ਸੜ ਦੇ ਨੇੜੇ ਗਿਆ ਹੋਣਾ ਹੈ।
ਹੂੰ
ਤੇ ਹੌਲੀ ਜਿਹੀ ਵਧੀ ਜਾਂਦਾ ਜੀ, ਇਸ ਕਰਕੇ ਕੁਛ ਤਾਂ ਉਹ ਦਰਖਤ ਸੀ, ਹੋ ਸਕਦਾ ਉਹਨਾਂ ਦੇ ਨਾਲ ਜੜ੍ਹਾਂ ਹੱਲੀਆਂ ਹੋਣ, ਉਹਦੇ ਨਾਲ ਨਹਿਰ ਤੇ ਪੱਟੀ ਦੀ ਤਰੇੜ ਦਿੱਤੀ ਹੋਣ ਜੀ।
ਹੂੰ ਕੀ ਕੀ ਨੁਕਸਾਨ ਹੈਗਾ ਜੀ ਇੱਥੇ?
ਨੁਕਸਾਨ ਹੈ ਕਿ ਤੂੜੀ ਸਾਹਮਣੇ ਬਣਨ ਵਾਲੀ ਸੀਗੀ, ਕੁਛ ਕੋਈ ਖਾਲੇ ਪੱਕੇ ਭੰਨੇ ਗਏ, ਢਾਣੀਆਂ ਦੇ ਵਿੱਚ ਪਾਣੀ ਪਹੁੰਚ ਉਹਦੇ ਕਰਕੇ ਖਾਲੇ ਭੰਨੇ ਆ।
ਹੂੰ ਹੂੰ
ਢਾਣੀ ਦੇ ਨਾਲ ਤੇ ਪਾਣੀ ਫਿਰ ਬੂਹਾ ਪਹੁੰਚਿਆ ਖੜਿਆ ਜੀ ਉੱਥੇ, ਪੱਕੇ ਖਾਲੇ ਭੰਨੇ, ਹਰਾ ਚਾਰਾ ਤੂੜੀਆਂ ਨੁਕਸਾਨੀ ਗਈਆਂ ਜੀ।
ਹੂੰ ਟਾਹਣੀਆਂ ਚਪੇਟ 'ਚ ਆਈਆਂ ਸਰ?
ਹਾਂਜੀ, ਢਾਣੀਆਂ ਹੈ ਜੀ ਦੋ ਵਿੱਚ ਇਹ 'ਚ ਆਉਂਦੀ, ਮਕਾਨ ਉਹ ਖੇਤ ਦੇ ਵਿੱਚ ਬਣਿਆ ਹੋਇਆ, ਇੱਕ ਢਾਣੀ ਆਉਂਦੀ ਹੈ ਜੀ ਬਣੀ।
ਟਾਹਣੀਆਂ? ਹੂੰ ਨਹਿਰੀ ਮਹਿਕਮੇ ਵੱਲੇ ਕ- ਅਧਿਕਾਰੀ ਆ ਗਏ ਸੀਗੇ ਜੀ?
ਹਾਂਜੀ, ਸਵੇਰੇ ਆ ਗਈ, ਸਾਢੇ ਕੁ ਪੰਜ ਲਗਭਗ ਫੋਨ ਕਰਿਆ, ਛੇ ਸਵਾ ਛੇ, ਸਾਢੇ ਛੇ ਵਜੇ ਪਹੁੰਚ ਗਏ ਸੀ ਜੀ ਮੈਂ ਇਹਨਾਂ ਨੂੰ। ਹਾਂਜੀ, ਸੈਸਿੰਗ ਚੱਲ ਰਿਹਾ ਜੀ, ਮਿੱਟੀ ਮੁੱਟੀ ਦੇਖ ਲੈਣੀ ਚਾਹੀਦਾ।
ਹੁਣ ਕੀ ਪ੍ਰੋਸੈਸਿੰਗ ਚੱਲ ਰਿਹਾ ਜੀ?
ਪਿੱਛੋਂ ਨਹਿਰ ਬੰਦ ਕਰਵਾ ਦਿੱਤੀ ਗਈ ਹੈ, ਮਿੱਟੀ ਮੁੱਟੀ ਚ ਦੇਖ ਕੇ ਹੀ ਸਾਰੇ ਚਾਲੂ ਕਰਾ ਰਹੇ ਬੰਦ ਕਰਨ ਵਾਸਤੇ।
ਕਹਿਣਾ ਚਾਹੋਗੇ ਸੁਖਮੰਦਰ ਜੀ?
ਦੇਖੋ ਜੀ, ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਇਹਦੇ ਨਾਲ, ਬਹੁਤ ਆਰਥਿਕ ਨੁਕਸਾਨ ਹੋ ਗਿਆ। ਲਗਭਗ ਤੂੜੀ ਬਣਾਉਣ ਵਾਲੀ ਪਈ ਸੀ ਜੀ, ਤੇ ਐਦੋਂ ਗਾਹਾਂ ਅਜੇ ਤਿੰਨ ਚਾਰ ਸੌ ਕਿੱਲਾ ਰਕਬਾ ਅਜੇ ਤੂੜੀ ਬਣਾਉਣ ਵਾਲਾ ਹੋਰ ਪਿਆ ਹੈ।
ਹੂੰ ਹੂੰ।
ਤੇ ਪਾਣੀ ਉਧਰ ਨੂੰ ਟੁੱਟ ਰਿਹਾ, ਲਗਭਗ ਵੱਧ ਰਿਹਾ ਹੈ।
ਹੂੰ।
ਤੇ ਇਸ ਕਰਕੇ ਵੀ ਮੋਟਰਾਂ ਵੀ ਉਧਰ ਕਾਫੀ, ਵੀਹ ਤੀਹ ਮੋਟਰਾਂ ਉਧਰ ਹੈ, ਦਸ ਪੰਦਰਾਂ ਮੋਟਰਾਂ ਲਗਭਗ ਇੱਥੋਂ ਡੁੱਬ ਗਈਆਂ ਜੀ।
ਹੂੰ ਹੂੰ
ਕਿਸਾਨਾਂ ਦਾ ਬਹੁਤ ਲੱਖਾਂ 'ਚ ਨੁਕਸਾਨ ਕਿਸਾਨਾਂ ਦਾ ਹੋ ਗਿਆ। ਪਨੀਰੀਆਂ ਬੀਜ ਰੱਖੀਆਂ ਸੀ ਕਿਸਾਨਾਂ ਨੇ ਤੇ ਉਹ ਵੀ ਚੁੱਭ ਗਈਆਂ ਜੀ ਸਾਰੀਆਂ।
ਹੂੰ
ਪੱਠਾ, ਹਰਾ ਪੱਠਾ, ਤੂੜੀ ਆ ਹੁਣੇ ਬਣਾ ਕੇ ਵਿਚਾਰਿਆਂ ਨੇ ਖਰਚਾ ਕਰਿਆ ਜੀ। ਤੇ ਇਧਰੋਂ ਦੇਖੋ, ਚਾਰ ਚਫੇਰੋਂ ਘਿਰੇ ਖੜੀ ਢਾਣੀ, ਤੇ ਇਸ ਪਾਸੇ ਨੂੰ ਰਕਬੇ ਨੂੰ ਵੀ ਪਾਣੀ ਪੈ ਗਿਆ ਜੀ। ਚਾਰ ਚਫੇਰੇ ਨੂੰ ਟੁੱਟ ਟੁੱਟ ਪਾਣੀ ਪਈ ਜਾਂਦਾ ਹੈ।
ਕਿੰਨੇ ਏਕੜ ਚ ਪਾਣੀ ਫੈਲ ਗਿਆ ਜੀ?
ਪਾਣੀ ਡੇਢ ਸੌ ਏਕੜ ਤੋਂ ਉੱਪਰ ਹੈ ਜੀ, ਲਗਭਗ ਮੈਨੂੰ ਲੱਗਦਾ ਤਿੰਨ ਚਾਰ ਸੌ ਏਕੜ ਚ ਪਾਣੀ ਜਾਊਗਾ।
ਨਹਿਰ ਕਿੰਨੇ ਫੁੱਟ ਦਾ ਪਾੜ ਪਿਆ ਜੀ?
ਨਹਿਰ ਸਵਾ ਸੌ ਡੇਢ ਸੌ ਫੁੱਟ ਦੇ ਲਗਭਗ ਪਾਰ ਲੱਗਦਾ ਸਾਨੂੰ ਵੀ ਹੈਗਾ ਵਾ।
ਕਿੰਨੇ ਕਿੰਨੇ ਵਜੇ ਨਹਿਰ ਟੁੱਟੀ ਹੈ ਜੀ?
ਨਹਿਰ ਲੱਗਦਾ ਅੰਦਾਜ਼ਾ ਜੀ, ਇੱਥੇ ਸਾਡੇ ਮ- ਮੌਕੇ ਤੇ ਸਰਪੰਚ ਜਸਵਿੰਦਰ ਸਿੰਘ ਦੀ ਢਾਣੀ, ਉਹਨਾਂ ਨੇ ਤੜਕੇ ਛੇ ਵਜੇ ਨਹਿਰ ਚੱਕਰੀ ਹੈ, ਉਦੋਂ ਟੁੱਟੀ ਹੈ। ਲਗ ਤਿੰਨ ਜਾਂ ਚਾਰ ਕੁ ਵਜੇ ਨਹਿਰ ਟੁੱਟੀ ਹੈ।
ਹੂੰ ਕੀ ਹੂੰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਤੇ ਉਹ ਮੰਗ ਤਾਂ ਹੀ ਸਰਕਾਰ ਤੋਂ ਕਿਸਾਨਾਂ ਦੀ ਮਦਦ ਕੀਤੀ ਜਾਵੇ। ਇਸੇ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਕਿਸਾਨਾਂ ਦਾ ਆਰਥਿਕ ਨੁਕਸਾਨ ਹੋ ਗਿਆ, ਕਿਸਾਨ ਪਹਿਲਾਂ ਹੀ ਆਰਥਿਕ ਨੁਕਸ- ਮਾਰ ਚੱਲ ਰਿਹਾ ਤੇ ਆਹ ਫਿਰ ਨੁਕਸਾਨ ਹੋ ਗਿਆ, ਦੂਰੀ ਮਾਰ ਪੈ ਗਈ।
ਸਰ, ਸ਼ੁਭ ਨਾਮ?
ਹਾਰਦਿਕ ਗੋਇਲ।
ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸੀ ਸਰ?
ਮੈਨੂੰ ਸਵੇਰੇ ਸਾਢੇ ਕੁ ਪੰਜ ਵਜੇ ਸੂਚਨਾ ਮਿਲੀ ਸੀ ਕਿ ਨਹਿਰ ਦੇ ਬਰੀਚ ਹੋ ਗਈ ਹੈ, ਅਤੇ ਫਿਰ ਮੈਂ ਆ ਕੇ ਮੌਕੇ 'ਤੇ ਬਰੀਚ ਦਾ ਦੇਖਿਆ ਜੀ।
ਜੀ
ਉੱਥੇ ਬਰੀਚ ਦੀ ਲੇਕਿਨ ਲੈਂਥ ਧੀਰੇ ਧੀਰੇ ਵੱਧ ਰਹੀ ਹੈ, ਹੁਣ ਸੱਤਰ ਫੁੱਟ ਦਾ ਪਾੜ ਮੌਕੇ 'ਤੇ ਪੈ ਚੁੱਕਿਆ ਜੀ।
ਜੀ ਕਿਹੜੀ ਨਹਿਰ ਟੁੱਟੀ ਹੈ, ਕਿੰਨੇ ਫੁੱਟ ਦਾ ਪਾੜ ਹੈ?
ਹਾਂਜੀ। ਲੰਬੀ ਰਜਵਾ ਹੈ ਜੀ, ਬਲੂਆਣਾ ਹਲਕੇ 'ਚ ਪੈਂਦੀ ਹੈ ਨਹਿਰ, ਅਤੇ ਸੱਤਰ ਫੁੱਟ ਦਾ ਪਾੜ ਹੈਗਾ ਜੀ ਮੌਕੇ 'ਤੇ।
ਹੂੰ ਜੀ ਨੁਕਸਾਨ ਕੀ ਕੀ ਹੋਇਆ ਸਰ ਇੱਥੇ?
ਦਸ ਤੋਂ ਵੀਹ ਏਕੜ ਵਾਹਨ 'ਚ ਜੀ ਪਾਣੀ ਲੱਗ ਗਿਆ ਜਾਂ ਬਹੁਤ ਜ਼ਿਆਦਾ ਪਾਣੀ ਫੈਲ ਗਿਆ, ਅਤੇ ਇੱਕ ਢਾਣੀ ਨੂੰ ਵੀ ਪਾਣੀ ਹਿੱਟ ਕਰ ਰਿਹਾ ਸੀਗਾ, ਉਹਦੇ ਕਰਕੇ ਹੁਣ ਪੱਕੇ ਖਾਲ ਨੂੰ ਤੋੜ ਕੇ ਪਾਣੀ ਨੂੰ ਕ੍ਰੋਸ ਕਰਵਾ ਦਿੱਤਾ ਗਿਆ ਜੀ।
ਜੀ ਸਰ, ਕਿਸ ਤਰ੍ਹਾਂ ਦੇ ਜਿਹੜੇ ਕਿ ਪ੍ਰਬੰਧ ਕੀਤੇ ਜਾ ਰਹੇ ਨੇ ਮਹਿਕਮੇ ਵੱਲੋਂ?
ਹਾਂਜੀ, ਉਰੇ ਠੇਕੇਦਾਰ ਨੂੰ ਕੰਮ ਦੇ ਦਿੱਤਾ ਗਿਆ ਜੀ, ਫਿਰ ਉਹ ਕੰਮ ਹੁਣ ਕੰਮ ਸਟਾਰਟ ਕਰਵਾ ਦਿੱਤਾ ਜਾਏਗਾ, ਦੋ ਦਿਨਾਂ ਦੇ ਅੰਦਰ ਅੰਦਰ ਨਹਿਰ ਨੂੰ ਪੱਕਾ ਕਰਵਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।